ਨਹੀਂ ਚਲੇਗਾ, ਨਹੀਂ ਚਲੇਗਾ। ਐਫਆਰਐਸ ਦਾ ਬਦਲ ਦਿਓ, ਆਂਗਣਵਾੜੀ ਵਰਕਰਾਂ ਨੂੰ
ਮੇਰਾ ਨਾਮ ਸੁਭਾਸ਼ ਰਾਣੀ ਹੈ। ਮੈਂ ਪੰਜਾਬ ਦੀ ਜਨਰਲ ਸਕੱਤਰ, ਜ਼ਿਲ੍ਹਾ ਲੁਧਿਆਣਾ ਦੀ ਪ੍ਰਧਾਨ। ਅਸੀਂ ਬੜੇ ਦੁਖੀ ਹੋ ਚੁੱਕੇ ਸਰਕਾਰ ਤੋਂ। ਸਰਕਾਰ ਦੇ ਲਾਰੇ ਲੱਪੇ ਤੋਂ ਪੰਜਾਬ ਦੇ ਵਿੱਚ ਮੀਟਿੰਗ ਕੀਤੀ ਗਈ। ਉਹ ਜਿਹੜੀ ਚੋਣ ਜਿਹੜੀ ਆਪਣੀ ਇਸ ਪ੍ਰਚਾਰ ਹੈ, ਉਹਦੇ ਵਿੱਚ ਅਸੀਂ ਫੈਸਲਾ ਲਿਆ ਕਿ ਅਸੀਂ ਜਿਮਨੀ ਚੋਣਾਂ 'ਚ ਜਾ ਕੇ ਪੂਰਾ ਜ਼ਿਲ੍ਹਾ ਔਰ ਸਾਡੇ ਸਟੇਟ ਦੀ ਕਮੇਟੀ ਜਿਹੜੀ ਹੈ ਸਾਰੀ ਉੱਥੇ ਪਹੁੰਚੇਗੀ। ਸੋ ਅੱਜ ਸਾਡੀ ਸਟੇਟ ਦੀ ਕਮੇਟੀ ਵੀ ਆਈ ਹੈ ਔਰ ਅਸੀਂ ਵੀ ਸਾਡੇ ਜ਼ਿਲ੍ਹੇ ਦੇ ਪੰਜ ਬਲਾਕ ਲੱਗੇ ਆ, ਪੰਜ ਬਲਾਕ ਅੱਜ ਪਹੁੰਚੇ ਆ। ਇਹ ਅੱਜ ਟ੍ਰੇਲਰ ਹੈ। ਅਗਰ ਸਰਕਾਰ ਸਾਡੇ ਨਾਲ ਬੈਠ ਕੇ ਗੱਲ ਨਹੀਂ ਕਰਦੀ, ਇਹ ਨੌ ਤਰੀਕ ਤੱਕ ਸੰਘਰਸ਼ ਚੱਲਣਾ ਹੈ। ਤਾਂ ਅਸੀਂ ਸਰਕਾਰ ਨੂੰ ਗੱਲ ਇਹ ਗੱਲ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਨਾਲ ਬੈਠ ਕੇ ਟੇਬਲ ਟਾਕ ਕਰੇ। ਸਾਡੇ ਬਹੁਤ ਮਸਲੇ ਹੈ ਜਿਹੜੇ ਕਿ ਮੁੱਖ ਮੰਤਰੀ ਦੇ ਬਿਹੇਵ ਤੇ ਸਾਡੇ ਚੱਲਣੇ ਹੈ, ਮੰਨੇ ਜਾਣੇ ਆ ਜਾਂ ਉਹ ਗੱਲ ਰੱਖੀ ਜਾਣੀ ਉੱਥੇ। ਗੱਲ ਕੀ ਹੈ ਕਿ ਜਿਹੜੇ ਸਰਕਾਰ ਸਾਡੇ ਤੇ ਐਫ ਆਰ ਐਸ ਦਾ ਧੱਕੇ ਨਾਲ ਕੰਮ ਕਰਵਾ ਰਹੀ ਹੈ, ਇਹ ਅਸੀਂ ਕੰਮ ਨਹੀਂ ਕਰਨਾ। ਇਹ ਬਹੁਤ ਖਤਰਨਾਕ ਹੈ। ਇਹ ਜਿਹੜੇ ਗਰੀਬ ਔਰਤਾਂ ਉੱਤੇ ਹੈ, ਜਿਹੜੇ ਤਿੰਨ ਸੌ ਗ੍ਰਾਮ ਫੀਡ ਲੈਣ ਪਿੱਛੇ ਜਿਹੜੇ ਗਰੀਬ ਔਰਤਾਂ ਸਾਡੀਆਂ ਹੈ, ਜਿਹੜੀਆਂ ਆਪਣੀਆਂ ਸੜਕਾਂ ਰੋੜੀ ਕੁੱਟਦੀਆਂ ਹੈ, ਜਿਹੜੀਆਂ ਆਪਣੇ ਕੰਮ ਕਰਦੀਆਂ ਜਾ ਕੇ ਫੈਕਟਰੀਆਂ ਵਿੱਚ ਮਜ਼ਦੂਰ ਹੈਗੀਆਂ, ਉਹਨਾਂ ਲੋਕ ਤਾਂ ਜਿਹੜੇ ਸਵੇਰੇ ਰੋਟੀ ਕਮਾ ਕੇ ਰਾਤ ਨੂੰ ਤਾਜ਼ੀ ਰੋਟੀ ਬੱਚਿਆਂ ਨੂੰ ਖਵਾਉਂਦੇ ਹੈ, ਉਹਦੇ ਵਿੱਚ ਜਿਹੜਾ ਗਾ ਉਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ। ਇਹ ਫੀਡ ਮਿਲਣੀ ਨਹੀਂ ਹੈ ਫਿਰ ਵੀ, ਲੇਕਿਨ ਉਹਨਾਂ ਨੂੰ ਮੋਬਾਈਲ ਲੈਣਾ ਪਏਗਾ, ਪੜ੍ਹੇ ਲਿਖੇ ਹੋਣੀ ਚਾਹੀਦੀ ਹੈ, ਆਪਣੀ ਫੇਸ ਆਈਡੀ ਕਰੇ। ਜੇ ਉਹਦੀ ਫੇਸ ਆਈਡੀ, ਉਹਦੀ ਫੇਸ ਚਿਹਰਾ ਮਿਲਦਾ ਹੈ ਤਾਂ ਉਹਨੂੰ ਫੀਡ ਮਿਲੇਗੀ, ਓ ਟੀ ਪੀ ਆਏਗੀ। ਓ ਟੀ ਪੀ ਨਹੀਂ ਆਏਗੀ ਤਾਂ ਵੀ ਨਹੀਂ ਮਿਲਣਾ। ਇਹ ਫਰੋਡ ਜਿਹੜਾ ਬਰਦਾਸ਼ਤ ਨਹੀਂ ਕੀਤਾ ਜਾਏਗਾ। ਇਹਦਾ ਪੁਰਜ਼ੋਰ ਅਸੀਂ ਵਿਰੋਧ ਕਰਦੇ ਹਾਂ ਔਰ ਜੇ ਸਰਕਾਰ ਨਾ ਟਲੀ ਤਾਂ ਅਸੀਂ ਪੋਸ਼ਣ ਟਰੈਕਰ ਟੋਟਲ ਬੰਦ ਕਰਾਂਗੇ। ਬਾਕੀ ਵਿਭਾਗ ਨੇ ਹੁਣੇ ਹਦਾਇਤਾਂ ਜਾਰੀ ਕੀਤੀਆਂ। ਅਸੀਂ ਬਹੁਤ ਵੱਡਾ ਸੰਘਰਸ਼ ਲੜ ਕੇ ਹੈਲਪਰਾਂ ਦੀ ਪ੍ਰਮੋਸ਼ਨ ਲਈ ਅਸੀਂ ਜਿੱਤ ਪ੍ਰਾਪਤ ਕੀਤੀ ਸੀ, ਪਰ ਜਿਹੜਾ ਹਦਾਇਤ 'ਚ ਲਿਖਿਆ ਗਿਆ ਕਿ ਹੈਲਪਰ ਦੀ ਪ੍ਰਮੋਸ਼ਨ ਬੀਏ ਪੜ੍ਹੀ ਦੀ ਹੋਵੇਗੀ, ਪਰ ਜਿਹੜੀ ਦੋ ਹਜ਼ਾਰ ਦੀਆਂ ਸੋਲਾਂ ਹੈ, ਉਹ ਹਦਾਇਤਾਂ ਜਿਉਂ ਦੀਆਂ ਤਿਉਂ ਲਾਗੂ ਕਰੋ। ਅਸੀਂ ਲਿਖ ਕੇ ਵੀ ਦੇ ਕੇ ਆਏ ਹਾਂ, ਉਹਦੀ ਤੁਰੰਤ ਉਹਦੀ ਆਪਣੀ ਕਰਕੇ ਸੋਧ ਕਰਕੇ ਉਹਦਾ ਲੈਟਰ ਜਾਰੀ ਕੀਤਾ ਜਾਵੇ ਕਿ ਦਸ ਪੜ੍ਹੀ ਹੈਲਪਰ ਦੀ ਪ੍ਰਮੋਸ਼ਨ ਵਰਕਰ ਦੀ ਹੋਣੀ ਚਾਹੀਦੀ ਹੈ। ਜੇ ਦਸ ਪੜ੍ਹੀ ਵਰਕਰ ਦੀ ਪ੍ਰਮੋਸ਼ਨ ਸੁਪਰਵਾਈਜ਼ਰ ਦੀ ਹੋ ਸਕਦੀ ਹੈ ਤਾਂ ਹੈਲਪਰ ਦੀ ਕਿਉਂ ਨਹੀਂ ਹੋ ਸਕਦੀ? ਤਜਰਬਾ ਪੰਜ ਸਾਲ ਦਾ ਦਸ ਪੜ੍ਹੀ ਦਾ, ਬੀਏ ਦਾ ਦੋ ਸਾਲ ਦਾ, ਤਿੰਨ ਸਾਲ ਦਾ, ਔਰ ਜਿਹੜੀ ਮਾਸਟਰ ਡਿਗਰੀ ਹੈ ਉਹਦਾ ਦੋ ਸਾਲ ਦਾ ਜਿਹੜਾ ਤਜਰਬਾ ਗਾ। ਜਿਹੜਾ ਕਿਹਾ ਕਿ ਵੀਹ ਛੁੱਟੀਆਂ ਕੈਜੂਅਲੀ ਲੈਣ ਤੋਂ ਬਾਅਦ ਅਗਰ ਵਰਕਰ ਇੱਕ ਵੀ ਛੁੱਟੀ ਲੈਂਦੀ ਹੈ ਤਾਂ ਉਹਦਾ ਜਿਹੜਾ ਪੰਜ ਸਾਲ ਬਾਅਦ ਪੰਜ ਸੌ ਰੁਪਏ ਇੰਕਰੀਮੈਂਟ ਲੱਗਦਾ ਹੈ, ਜਿਹੜਾ ਚੰਨੀ ਸਰਕਾਰ ਸਾਡਾ ਵਧਾ ਕੇ ਗਈ ਸੀ, ਉਹ ਸਾਨੂੰ ਬਹੁਤ ਦੁੱਖ ਹੈ। ਉਹ ਉਹਨੂੰ ਤੁਰੰਤ ਇਹਨੂੰ ਇਹਦੀ ਮਤਲਬ ਸੋਧ ਕਰਕੇ ਇਹ ਬਿਲਕੁਲ ਅਸੀਂ ਕੱਟਣ ਨਹੀਂ ਦੇਣਾ, ਕਿਉਂਕਿ ਵਰਕ ਜਿਹੜੀ ਸਾਡੀ ਵਰਕਰ ਹੈ, ਬਿਮਾਰ ਪੈ ਸਕਦੀ ਹੈ, ਉਹਨੂੰ ਕੋਈ ਟ੍ਰੈਜਡੀ ਕਰ ਤੇ ਵਾਪਰ ਸਕਦੀ ਹੈ। ਛੁੱਟੀ ਲੈਣ ਦਾ ਉਹਦਾ ਅਧਿਕਾਰ ਹੈ, ਪਰ ਉਹਦੀ ਜਿਹੜੀ ਹੈ ਪਰ ਜਿਹੜਾ ਪੰਜ ਸੌ ਰੁਪਏ ਲੱਗਦਾ ਇੰਕਰੀਮੈਂਟ, ਉਹ ਕੱਟਣ ਦਾ ਕੋਈ ਅਧਿਕਾਰ ਨਹੀਂ। ਜਿਹੜੀ ਮੈਡੀਕਲ ਛੁੱਟੀ ਹੈ, ਵਿਦ ਪੇ ਸਾਨੂੰ ਮਿਲਦੀ ਹੈ। ਹਦਾਇਤਾਂ 'ਚ ਲਿਖਿਆ ਗਿਆ ਕਿ ਮੈਡੀਕਲ ਜਿਹੜੀ ਛੁੱਟੀ ਹੈ, ਉਹਦਾ ਤਜਰਬਾ ਕੱਟਿਆ ਜਾਏਗਾ, ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ। ਜੇ ਲੋੜ ਪਈ, ਸੋਧ ਨਾ ਕੀਤੀ ਤਾਂ ਅਸੀਂ ਡਾਇਰੈਕਟੋਰੇਟ ਦਾ ਵੀ ਘਿਰਾਓ ਕਰਾਂਗੇ। ਇਹ ਅਸੀਂ ਉਹਨੂੰ ਲਿਖ ਕੇ ਦੇ ਕੇ ਆਏ ਹਾਂ। ਤੀ ਚੌਥੀ ਗੱਲ ਕਿ ਸਾਡਾ ਸੋਲਾਂ ਦੇ ਵਿੱਚ ਸਾਡੇ ਲਿਖਿਆ ਗਿਆ ਆਪਣੇ ਵੀ ਇਹ ਜਿਹੜੀ ਜਿਹੜੀ ਨਾਲ ਲੱਗਦੀ ਵਾਰਡ ਹੈ, ਉੱਥੇ ਹੈਲਪਰ ਦੀ ਪ੍ਰਮੋਸ਼ਨ ਹੋਏਗੀ, ਉਸ ਤੋਂ ਬਾਅਦ ਬਦਲੀ। ਪਰ ਜਿਹੜੀ ਹੁਣ ਜਿਹੜੇ ਹਦਾਇਤਾਂ ਕੀਤੀਆਂ, ਅਸੀਂ ਉਸ 'ਚ ਲਿਖ ਕੇ ਦਾ ਸੋਧ ਕਰੋ ਕਿ ਜੇ ਨਾਲ ਲੱਗਦੇ ਵਾਰਡ ਦੀ ਸੀਟ ਖਾਲੀ ਪਈ ਹੈ, ਉੱਥੇ ਹੈਲਪਰ ਦੀ ਪ੍ਰਮੋਸ਼ਨ ਹੋ ਕੇ ਉਸ ਤੋਂ ਬਾਅਦ ਬਦਲੀ ਕੀਤੀ ਜਾਵੇ। ਇਹ ਬਰਦਾਸ਼ਤ ਨਹੀਂ ਕਰਨ ਜੇ ਇਸ ਨੂੰ ਸੋਧ ਨਾ ਕੀਤਾ ਗਿਆ। ਸੋ ਹੁਣ ਅਸੀਂ
ਕਿਹਦਾ ਵਿਰੋਧ ਕਰਨਾ ਹੈ ਅੱਜ? ਅੱਜ ਕਿਹਦਾ ਵਿਰੋਧ ਕਰਨਾ ਹੈ?
ਅਸ
ਅੱਜ ਕਿੱਦਾਂ ਆਏ ਇੱਥੇ ਪਹੁੰਚੇ?
ਅੱਜ ਅਸੀਂ ਆਏ ਹਾਂ ਸਾਡੇ ਗ- ਮੰਗਾਂ ਵੱਲ। ਤਿੰਨ ਸਾਲ ਹੋ ਗਏ ਹੈ, ਵਾਰ-ਵਾਰ ਸਾਨੂੰ ਮੀਟਿੰਗ ਦਿੱਤੀ ਗਈ ਹੈ ਮੁੱਖ ਮੰਤਰੀ ਵੱਲੋਂ, ਸਾਡਾ ਬੈਠ ਕੇ ਕੋਈ ਗੱਲਬਾਤ ਨਹੀਂ ਕੀਤੀ ਗਈ। ਤਿੰਨ ਸਾਲ ਹੋ ਗਏ ਹੈ, ਪਹਿਲਾ ਚਿਹਰਾ ਪੰਜਾਬ ਦਾ ਮੁੱਖ ਮੰਤਰੀ ਦਾ ਜਿਹੜਾ ਕਿ ਸਾਡਾ ਬੈਠ ਕੇ ਗੱਲ ਨਹੀਂ ਕਰ ਸਕਿਆ। ਔਰ ਉਸ ਤੋਂ ਬਾਅਦ ਜਿਹੜਾ ਅਸੀਂ ਹਜ਼ਾਰ ਰੁਪਏ ਦੀ ਵੇਟ ਕਰਦੇ ਹਾਂ, ਚੋਣਾਂ 'ਚ ਆਉਣ ਤੋਂ ਪਹਿਲਾਂ ਕਿਹਾ ਸੀ ਕਿ ਹਰ ਔਰਤ ਨੂੰ ਹਜ਼ਾਰ ਹਜ਼ਾਰ ਰੁਪਏ ਦਿੱਤਾ ਜਾਏਗਾ, ਇੱਕ ਵੀ ਔਰਤ ਨੂੰ ਕੋਈ ਹਜ਼ਾਰ ਰੁਪਏ ਦਿੱਤਾ ਗਿਆ। ਉਸ ਚੋਣਾਂ ਤੋਂ ਆਉਣ ਤੋਂ ਪਹਿਲਾਂ ਕਿਹਾ ਗਿਆ ਸੀ ਕਿ ਜਿਹੜਾ ਸਾਡਾ ਮਾਣ ਭੱਤਾ ਦੁੱਗਣਾ ਕੀਤਾ ਜਾਏਗਾ। ਇਹ ਝੂਠੀ ਤੇ ਲਾਰੇ ਟਪਾਊ ਸਰਕਾਰ ਹੈ, ਸਾਡਾ ਇੱਕ ਵੀ ਪੈਸੇ ਦਾ ਵਾਧਾ ਨਹੀਂ ਕੀਤਾ। ਬਹੁਤ ਰੋਸ ਹੈ। ਅਸੀਂ ਕਿਹਾ ਸਾਡੇ ਧਰਨੇ 'ਚ ਆਓ, ਇੱਥੇ ਵਿਸ਼ਵਾਸ ਦੇ ਕੇ ਜਾਓ, ਨੌ ਤਰੀਕ ਤੋਂ ਪਹਿਲਾਂ ਪਹਿਲਾਂ ਸਾਨੂੰ ਮੀਟਿੰਗ ਦਿਓ, ਸਾਡੇ ਮਸਲੇ ਦਾ ਹੱਲ ਕਰੋ। ਅਗਰ ਸਾਡੀ ਗੱਲ ਦਾ ਮਸਲਾ ਹੱਲ ਨਹੀਂ ਕਰਦੇ ਤਾਂ ਅਸੀਂ ਝੰਡਾ ਮਾਰਚ ਕਰਾਂਗੇ। ਜੇ ਅੱਜ ਵੀ ਗੱਲ ਨਹੀਂ ਸੁਣੀ ਤਾਂ ਕੱਲ੍ਹ ਨੂੰ ਜਿਹੜਾ ਦੂਸਰਾ ਐਕਸ਼ਨ ਹੈ, ਉਹਦੀ ਜਿਹੜੀ ਅਗਲੀ ਰੂਪਰੇਖਾ ਹੈ, ਉਹਦੀ ਕਿੱਦਾਂ ਦੀ ਲਿਖੀ ਜਾਏਗੀ, ਉਹ ਸਟੇਟ ਕਮੇਟੀ ਬੈਠੀ ਉਹ ਲਿਖੇਗੀ, ਉਹ ਜ਼ਿੰਮੇਵਾਰ ਸਰਕਾਰ ਹੋਏਗੀ।
ਮੇਰਾ ਨਾਮ ਊਸ਼ਾ ਰਾਣੀ ਹੈ, ਮੈਂ ਨੈਸ਼ਨਲ ਪ੍ਰੈਜ਼ੀਡੈਂਟ ਹਾਂ All India Federation of Anganwadi Worker and Helpers ਦੀ। ਸਾਡਾ ਜਿਹੜਾ ਇਸ਼ੂ ਹੈ ਕਿ ਪੰਜਾਬ ਸਰਕਾਰ ਨੇ ਸਾਨੂੰ ਮੋਬਾਈਲ ਖਰੀਦ ਕੇ ਨਹੀਂ ਦਿੱਤੇ ਔਰ ਬਿਨਾਂ ਮੋਬਾਈਲ ਤੋਂ ਹੀ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ ਕਿ ਤੁਸੀਂ ਸਾਰਾ ਦਿਨ ਸਾਰਾ ਕੰਮ ਔਨਲਾਈਨ ਕਰੋ। ਉਹ ਵੀ ਅਸੀਂ ਕਰ ਰਹੇ ਹਾਂ ਔਰ ਮੋਬਾਈਲ ਦਾ ਰਿਚਾਰਜ ਵੀ ਜਿਹੜਾ ਉਹ ਵੀ ਪੂਰਾ ਨਹੀਂ ਦਿੱਤਾ ਜਾ ਰਿਹਾ। ਇੱਕ ਸੌ ਛਿਆਹਠ ਰੁਪਏ ਰਿਚਾਰਜ ਹੈ। ਹਿੰਦੁਸਤਾਨ ਦੀ ਕੋਈ ਵੀ ਕੰਪਨੀ ਹੈ ਜਿਹੜੀ ਇੱਕ ਸੌ ਛਿਆਹਠ ਰੁਪਏ ਦੇ ਵਿੱਚ ਰਿਚਾਰਜ ਨਹੀਂ ਕਰਦੀ। ਔਰ ਸਾਨੂੰ ਲਗਾਤਾਰ ਮਾਨਸਿਕ ਪ੍ਰਤਾੜਨਾ ਕੀ- ਕੀਤੀ ਜਾ ਰਹੀ ਹੈ ਕਿ ਜੇਕਰ ਤੁਸੀਂ ਐਫ ਆਰ ਐਸ ਨਹੀਂ ਕਰੋਗੇ ਤਾਂ ਤੁਹਾਡਾ ਮਾਨ ਭੱਤਾ ਬੰਦ ਕਰ ਦਿੱਤਾ ਜਾਵੇਗਾ, ਜੇਕਰ ਤੁਸੀਂ ਐਫ ਆਰ ਐਸ ਨਹੀਂ ਕਰੋਗੇ ਤਾਂ ਲੋਕਾਂ ਦਾ ਰਾਸ਼ਨ ਕੱਟ ਦਿੱਤਾ ਜਾਏਗਾ। ਇਹ ਸਿੱਧਾ ਸਿੱਧਾ ਗਰੀਬ ਜਨਤਾ ਦੇ ਉੱਪਰ ਹਮਲਾ ਹੈ ਤੇ ਅਸੀਂ ਇਸ ਆਮ ਆਦਮੀ ਪਾਰਟੀ ਨੂੰ ਤੇ ਬੀਜੇਪੀ ਨੂੰ ਦੱਸਣ ਆਏ ਆ ਕਿ ਅਸੀਂ ਡਰਨ ਵਾਲੇ ਨਹੀਂ ਆ। ਅਸੀਂ ਆਪਣੇ ਕੰਮ ਤੋਂ, ਆਪਣੇ ਲਾਭਪਾਤਰੀਆਂ ਦੇ ਲਈ, ਆਪਣੇ ਤੋਂ ਪਹਿਲਾਂ ਉਹਨਾਂ ਦੇ ਲਈ ਚਿੰਤਿਤ ਹਾਂ। ਗਰੀਬ ਆਦਮੀ ਕੋਲੇ ਮੋਬਾਈਲ ਨਹੀਂ ਹੋ ਸਕਦਾ, ਸਾਨੂੰ ਅਲਟਰਨੇਟ ਦਿੱਤਾ ਜਾਵੇ। ਜੇਕਰ ਉਹ ਕੰਮ ਤੇ ਗਈ, ਉਹਦੀ ਸੱਸ, ਉਹਦੀ ਨਨਾਣ, ਉਹਦਾ ਦੇਰ, ਜੇਠ, ਸਹੁਰਾ ਕੋਈ ਵੀ ਰਾਸ਼ਨ ਲੈ ਕੇ ਜਾ ਸਕੇ। ਕੈਂਡੀਡੇਟ ਨੂੰ ਮਤਲਬ ਮਜਬੂਰ ਨਾ ਕੀਤਾ ਜਾਵੇ ਕਿ ਉਹ ਕੰਮ ਛੱਡ ਕੇ ਆਵੇ। ਤੇ ਇਸ ਲਈ ਸਾਡੀ ਮੰਗ ਇਹੀ ਹੈ ਕਿ ਜਿਹੜਾ ਤੁਸੀਂ ਵਾਅਦਾ ਕੀਤਾ ਸੀ, ਮਾਨ ਭੱਤਾ ਦੁੱਗਣਾ ਕੀਤਾ ਜਾਵੇ, ਆਂਗਣਵਾੜੀ ਸੈਂਟਰਾਂ 'ਚ ਲੈਪਟਾਪ ਦਿੱਤੇ ਜਾਣ, ਵਾਈਫਾਈ ਕਨੈਕਸ਼ਨ ਦਿੱਤਾ ਜਾਵੇ ਔਰ ਐਫ ਆਰ ਐਸ ਲਈ ਮਜਬੂਰ ਨਾ ਕੀਤਾ ਜਾਵੇ।
ਕਿੰਨੇ ਦੇਰ ਧਰਨਾ ਚੱਲੇਗਾ ਤੁਹਾਡਾ ਇਹ? ਕਿੰਨਾ ਚਿਰ ਧਰਨਾ ਚੱਲੇਗਾ?
ਬਸ ਅਸੀਂ ਇੱਕ ਵਜੇ ਝੰਡਾ ਮਾਰਚ ਕਰਾਂਗੇ, ਵੋਟਰਾਂ ਦੇ ਕੋਲ ਜਾਵਾਂਗੇ।
ਕਿੰਨੇ ਕੁ ਤੁਸੀਂ ਪ੍ਰੋਟੈਸਟ ਕਰ ਚੁੱਕੇ ਹੋ? ਕੋਈ ਸਿੱਟਾ ਨਿਕਲਿਆ ਕਿ
ਅਸੀਂ ਨੌਂ ਤਰੀਕ ਤੱਕ ਰੈਗੂਲਰ ਕਰਾਂਗੇ।
ਕੋਈ ਸਿੱਟਾ ਨਿਕਲਿਆ ਤਾਂ ਕੋਈ?
ਅਜੇ ਤਾਂ ਨਹੀਂ ਨਿਕਲਿਆ, ਲੜਾਈ ਹੈ।
ਕੀ ਮੰਗ ਕਰਦੇ ਹੋ?
ਦੇਖੋ, ਸੰਘਰਸ਼ ਦੇ ਨਾਲ ਹੀ ਜਿੱਤ ਹੁੰਦੀ ਹੈ, ਇਤਿਹਾਸ ਇਸ ਗੱਲ ਦਾ ਗਵਾਹ ਹੈ। ਸਾਡੀ ਲੜਾਈ ਅਠਾਰਾਂ ਸੌ ਸਤਵੰਜਾ 'ਚ ਸ਼ੁਰੂ ਹੋਈ, ਆਜ਼ਾਦੀ ਸੰਤਾਲੀ 'ਚ ਮਿਲੀ, ਨੱਬੇ ਸਾਲ ਲੋਕ ਲੜਦੇ ਰਹੇ। ਅਸੀਂ ਉਸੇ ਲੀਹ ਨੂੰ ਦੇ ਕੇ ਤੁਰੇ ਹੋਏ ਹਾਂ।
ਕਰੋਨਾ ਟਾਈਮ ਤੁਸੀਂ ਕੰਮ ਕੀਤਾ ਜ਼ਿਆਦਾ?
ਅਸੀਂ ਕਰੋਨਾ ਦਾ ਟਾਈਮ ਕੀਤਾ, ਸਾਡੀ ਇੱਕ ਵੀ ਆਂਗਣਵਾੜੀ ਵਰਕਰ ਨੂੰ ਕਰੋਨਾ ਵਾਰੀਅਰਸ ਦਾ ਕਿਸੇ ਨੂੰ ਵੀ ਪੰਜਾਹ ਲੱਖ ਨਹੀਂ ਦਿੱਤਾ। ਸਤਾਰਾਂ ਕੁੜੀਆਂ ਪੰਜਾਬ ਦੀਆਂ ਮਰੀਆਂ, ਇੱਕ ਕੁੜੀ ਨੂੰ ਵੀ ਕਰੋਨਾ ਵਾਰੀਅਰਸ ਦਾ ਅਵਾਰਡ ਨਹੀਂ ਦਿੱਤਾ।
ਹੁਣ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇੱਕ ਮੰਗ ਕਰਦੇ ਹਾਂ ਕਿ ਚਿੱਠੀ ਹੈ ਭਾਰਤ ਸਰਕਾਰ ਦੀ, ਉਹਨਾਂ ਦਾ ਰਿਕਾਰਡ ਹੈ, ਉਹਨਾਂ ਦੀ ਫੈਮਿਲੀ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਕਿੱਥੋਂ ਕਿੱਥੋਂ ਲੋਕ ਆਏ ਨੇ?
ਅੱਜ ਮੇਨ ਮੁੱਖ ਤਾਂ ਪੰਜਾਬ ਹੈ, ਜਲੰਧਰ ਤੋਂ ਜ਼ਿਲ੍ਹਾ ਲੁਧਿਆਣਾ ਮੁੱਖ ਹੈ ਤੇ ਬਾਕੀ ਲੀਡਰਸ਼ਿਪ ਅਸੀਂ ਬਾਕੀ ਸਾਰੇ ਜ਼ਿਲ੍ਹਿਆਂ ਤੋਂ ਬੁਲਾਈ ਹੈ ਤੇ ਡੇਲੀ ਸਾਡੇ ਜਿਹੜੇ ਇੱਥੇ ਲੋਕ ਆਉਂਦੇ ਰਹਿਣਗੇ, ਨੌਂ ਤਰੀਕ ਤੱਕ ਇਹ ਰੈਗੂਲਰ ਚੱਲੇਗਾ।
ਪੰਚਾਇਤ ਪੰਜਾਬ ਜੁਆਇੰਟ ਸਕੱਤਰ ਮੋਹਾਲੀ ਤੋਂ ਮੈਂ। ਸਾਡੀ ਜਿਹੜੀ ਜਥੇਬੰਦੀ ਵੱਲੋਂ ਫੈਸਲਾ ਹੋਇਆ ਹੈ, ਬਕਾਇਦਾ ਸੂਬੇ ਦੇ ਅਹੁਦੇਦਾਰਾਂ ਦੀ ਮੀਟਿੰਗ ਹੋ ਕੇ ਹੋਇਆ ਹੈ ਕਿ ਜੋ ਫੈਸਲਾ ਅਸੀਂ ਬਹੁਸੰਮਤੀ ਨਾਲ ਕਰਦੇ ਹਾਂ, ਉਹਨੂੰ ਅਸੀਂ ਇਨ ਬਿਨ ਸਿਰੇ ਵੀ ਚੜ੍ਹਾਉਂਦੇ ਹਾਂ। ਜਿਹੜਾ ਅੱਜ ਦਾ ਫੈਸਲਾ ਹੈ, ਉਹਦੇ ਮੁਤਾਬਕ ਅਸੀਂ ਅੱਜ ਦਾ ਸੰਘਰਸ਼ ਹੈ ਲੁਧਿਆਣੇ ਵਿੱਚ ਬਿਗਲ ਵਜਾਇਆ ਹੈ। ਸੋ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਉਹ ਸਰਕਾਰ ਉਹ ਕੰਮ ਹੈ ਵੀ ਹਾਥੀ ਦੇ ਦੰਦ ਖਾਣ ਨੂੰ ਹੋਰ, ਦਿਖਾਣ ਨੂੰ ਹੋਰ। ਇਹਨਾਂ ਨੇ ਵੋਟਾਂ ਵਿੱਚ ਆਉਣੇ ਤੋਂ ਪਹਿਲਾਂ ਕਿਹਾ ਸੀ ਕਿ ਅਸੀਂ ਹਜ਼ਾਰ ਹਜ਼ਾਰ ਰੁਪਈਆ ਹਰ ਔਰਤ ਨੂੰ ਦੇਵਾਂਗੇ, ਪਰ ਤਿੰਨ ਸਾਲ ਵੀ ਬਾਵਜੂਦ ਵੀ ਹਲੇ ਇਹਨਾਂ ਨੇ ਕੁਛ ਨਹੀਂ ਕਰਿਆ। ਅਤੇ ਅਸੀਂ ਤਾਂ ਇਹਨੂੰ ਭੰਡ ਸਰਕਾਰ ਇਹ ਕਹਾਂਗੇ ਵੀ ਝੂਠਿਆਂ ਦੀ ਇਹ ਪੰਡ ਹੈ ਔਰ ਇਹ ਭੰਡਾਂ ਵਾਂਗ ਹਰ ਰੋਜ਼ ਬੋਲਦਾ ਹੈ। ਦੂਜਾ ਹੈਗਾ ਜਿਹੜਾ ਆਂਗਣਵਾੜੀ ਵਰਕਰਾਂ ਦਾ, ਹੁਣ ਸਰਕਾਰ ਨੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਪੈਂਤੀ ਸਾਲ ਦੀ ਲੜਾਈ ਤੋਂ ਬਾਅਦ ਕਿ ਜਿਹੜੇ ਸਕੂਲਾਂ ਨੂੰ ਛੁੱਟੀਆਂ ਹੋ ਗਈਆਂ ਗਰਮੀ ਦੀਆਂ, ਛੋਟੇ ਬੱਚੇ ਆਂਗਣਵਾੜੀਆਂ ਵਿੱਚ ਆਉਂਦੇ ਆ, ਉਹਨਾਂ ਨੂੰ ਵੀ ਨਾਲੇ ਛੁੱਟੀਆਂ ਹੋਏ ਕਰਨਗੀਆਂ। ਪਰ ਕੁਛ ਜ਼ਿਲ੍ਹਿਆਂ ਦੇ ਜਿਹੜੇ ਪ੍ਰੋਗਰਾਮ ਅਫਸਰ ਹੈ, ਉਹ ਸੀ ਡੀ ਪੀ ਓ ਨੂੰ ਚਿੱਠੀਆਂ ਕੱਢ ਰਹੇ ਹੈ ਅਤੇ ਉਹ ਕਹਿੰਦੇ ਆ ਕਿ ਆਂਗਣਵਾੜੀ ਸੈਂਟਰ ਖੁਲ੍ਹਾਓ। ਉਸਦੀ ਜਿਹੜੀ ਇੱਕ ਕਹਾਣੀ ਸਾਡੇ ਮੋਹਾਲੀ ਜ਼ਿਲ੍ਹੇ ਦੀ ਵੀ ਹੋਈ ਹੈ, ਕਿਉਂਕਿ ਜਿਹੜਾ ਐਫ ਆਰ ਐਸ ਹੈ, ਲਾਭਪਾਤਰੀਆਂ ਦੇ ਕੋਲ ਫੋਨ ਨਾ ਹੋਣ ਕਰਕੇ ਸਾਡੀ ਜਥੇਬੰਦੀ ਵੱਲੋਂ ਬਾਈਕਾਟ ਕਰਕੇ ਅਸੀਂ ਐਫ I R S ਦਾ ਵਿਰੋਧ ਔਰ ਬੱਚਿਆਂ ਦਾ ਜਿਹੜਾ ਫੋਨ ਵੈਰੀਫਿਕੇਸ਼ਨ ਦਾ ਵਿਰੋਧ ਵਿੱਚ ਹੈ ਅਤੇ ਉਸ ਉਹ ਨਾ ਕਰਨੇ।
ਮੈਂ ਪ੍ਰਧਾਨ ਸੀ I T U Maha Singh Rauri. ਅੱਜ ਅਸੀਂ ਜਿਹੜੇ ਆਂਗਣਵਾੜੀ ਮੁਲਾਜ਼ਮ ਯੂਨੀਅਨ ਵੱਲੋਂ ਇੱਥੇ ਝੰਡਾ ਮਾਰਚ ਕਰਨਾ ਹੈ ਪੰਜਾਬ ਸਰਕਾਰ ਦੀਆਂ ਨੀਤੀਆਂ ਦੇ ਖਿਲਾਫ, ਉਹਦੇ ਵਿੱਚ ਜੋ ਸਰਕਾਰ ਨੇ ਕੀਤਾ ਹੈ, ਸਾਡੇ ਨਾਲ ਧੱਕਾ ਕੀਤਾ ਹੈ। ਜਿਹੜੀਆਂ ਸਾਡੀਆਂ ਮੰਗਾਂ ਉਹ ਬਿਲਕੁਲ ਨਹੀਂ ਮੰਗੀਆਂ, ਚਾਹੇ ਪੱਕਾ ਕਰਨ ਦੀ ਗੱਲ ਸੀਗੀ, ਚਾਹੇ ਪ੍ਰੀ ਪ੍ਰਾਇਮਰੀ ਜਿਹੜੇ ਬੱਚੇ ਹੈ ਉਹ ਪ੍ਰਾਇਮਰੀ ਸਕੂਲਾਂ 'ਚ ਦੇ ਤੇ ਉਹ ਸਾਡੇ ਖੋਹ ਲਏ ਸਾਡੇ ਤੋਂ। ਜਿਹੜੀ ਸਕੀਮ ਹੈ ਉਹਨੂੰ ਖਤਮ ਕਰਨ ਤੇ ਜਾ ਰਹੀ ਹੈ। ਜਿਹੜੀ ਹਾਈ ਕੋਰਟ ਨੇ ਗ੍ਰੈਜੂਟੀ ਸਾਨੂੰ ਲਾਗੂ ਕਰਨ ਦੀ ਗੱਲ ਕੀਤੀ ਸੀ, ਉਹ ਲਾਗੂ ਨਹੀਂ ਕਰ ਰਹੇ। ਅੱਜ ਅਸੀਂ ਸ਼ਹਿਰ ਦੇ ਵਿੱਚ ਜਿੱਥੇ ਵੋਟਾਂ ਪੈਣੀਆਂ, ਪਿੰਡਾਂ ਦੇ ਵਿੱਚ ਜਾਵਾਂਗੇ, ਲੋਕਾਂ ਦੇ ਜਾਵਾਂਗੇ ਤੇ ਲੋਕਾਂ ਨੂੰ ਜਾ ਕੇ ਦੱਸਾਂਗੇ ਵੀ ਇਹ ਜਿਹੜੀ ਮਾਨ ਸਰਕਾਰ ਹੈ, ਇਹ ਫਰਾਡੀ ਸਰਕਾਰ ਹੈ, ਇਹ ਲੋਕਾਂ ਦੇ ਨਾਲ ਝੂਠ ਬੋਲਦੀ ਹੈ। ਇਹ ਕਹਿੰਦੇ ਪੱਕਾ ਕੀਤਾ, ਪਰ ਇੱਕ ਵੀ ਸਾਡੀ ਭੈਣ ਨੂੰ ਪੱਕਾ ਨਹੀਂ ਕੀਤਾ, ਨਾ ਇਹਨਾਂ ਨੇ ਕੋਈ ਸਾਡਾ ਪੈਸਾ ਵਧਾਇਆ। ਇਹ ਸਿਰਫ ਤੇ ਸਿਰਫ ਫਰਾਡ ਕਰਕੇ, ਲੋਕਾਂ ਨੂੰ ਗੁੰਮਰਾਹ ਕਰਕੇ, ਭਗਤ ਸਿੰਘ ਦੇ ਨਾਂ ਤੇ ਪੱਗ ਬੰਨ੍ਹ ਕੇ ਤੇ ਉਹਦੀਆਂ ਮਿੱਟੀ ਨਾਲ ਕਸਮਾਂ ਖਾ ਕੇ ਲੋਕਾਂ ਨੂੰ ਫਰਾਡ ਕਰ ਰਹੀ ਹੈ। ਨਾ ਇਹਨੇ ਨਸ਼ਾ ਖਤਮ ਕੀਤਾ, ਨਾ ਇਹਨੇ ਇਹਨੇ ਜਿਹੜੀ ਅੰਗ- ਜਿਹੜੀ ਹੈ ਮਾਈਨਿੰਗ ਬੰਦ ਕੀਤੀ ਹੈ, ਨਾ ਇਹਨਾਂ ਨੇ ਕੋਈ ਪੱਕਾ ਕੀਤਾ। ਅਸੀਂ ਲੋਕਾਂ ਨੂੰ ਕਹਾਂਗੇ ਤੁਸੀਂ ਭੁਲੇਖੇ 'ਚ ਨਾ ਆਇਓ ਤੇ ਇਹਨਾਂ ਨੂੰ ਸਾਰੇ ਜਿਹੜੇ ਇਹਨਾਂ ਦੇ ਕਾਰਨਾਮੇ ਲੋਕਾਂ 'ਚ ਨੰਗਾ ਕਰਨਗੇ। ਇਹ ਸਾਡਾ ਆਉਣ ਦਾ ਅੱਜ ਮਤਲਬ ਹੈ।